ਕਿਤੇ ਲੁੱਟ ਖੋਹ, ਕਿਤੇ ਸੀਨਾ ਜ਼ੋਰੀ, ਨਵੇਂ ਸ਼ਹਿਰ ਵਿੱਚ ਤਾਂ ਇਉਂ ਪ੍ਰਤੀਤ ਹੋ ਰਿਹਾ ਕਿ ਆਏ ਦਿਨ ਹੋ ਰਹੀ ਹੈ ਸਿਰਫ ਚੋਰੀ, ਚੋਰੀ, ਚੋਰੀ ਤੇ ਚੋਰੀ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਕਰਿਆਮ ਰੋਡ ਤੇ ਮੌਜੂਦ ਹਾਂ ਔਰ ਇੱਥੇ ਇੱਕ ਦੁਕਾਨ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਇੱਥੇ ਮੋਬਾਈਲਾਂ ਦੀ ਦੁਕਾਨ ਖੁੱਲੀ ਹੋਈ ਹੈ, ਉੱਥੇ ਚੋਰੀ ਹੋਈ ਹੈ। ਔਰ ਵੱਡੀ ਗੱਲ ਇਹ ਹੈ ਕਿ ਦੁਕਾਨ ਜਿਹੜੀ ਹੈ ਮੇਨ ਰੋਡ ਦੇ ਉੱਤੇ ਹੈ ਔਰ ਆਲੇ ਦੁਆਲੇ ਵਸੋਂ ਵੀ ਹੈ, ਆਲੇ ਦੁਆਲੇ ਹੋਰ ਦੁਕਾਨਾਂ ਵੀ ਹੈ ਔਰ ਬਿਲਕੁਲ ਸਾਹਮਣੇ ਸਰਕਾਰੀ ਦਫ਼ਤਰ ਵੀ ਹੈ, ਜ਼ਿਲ੍ਹਾ ਮੰਡੀ ਬੋਰਡ ਦਾ ਦਫ਼ਤਰ ਵੀ ਹੈ ਔਰ ਇੱਧਰ ਸ਼ਟਰ ਪੱਟਿਆ ਜਾਂਦਾ। ਇਹ ਨਹੀਂ ਕਿ ਛੋਟੀ ਮੋਟੀ ਚੋਰੀ ਹੈ, ਵੱਡੀ ਚੋਰੀ ਹੈ। ਸ਼ਟਰ ਪੱਟਿਆ ਜਾਂਦਾ ਔਰ ਅੰਦਰੋਂ ਲੱਖਾਂ ਦਾ ਸਮਾਨ ਜਿਹੜਾ ਆ ਉਹ ਚੋਰੀ ਕਰ ਲਿਆ ਜਾਂਦਾ। ਵੱਡੇ ਸਵਾਲ ਇਹੀ ਨੇ ਕਿ ਕੀ ਸ਼ਾਮ ਨੂੰ ਪੁਲਿਸ ਵੱਲੋਂ ਇੱਧਰ ਗਸ਼ਤ ਨਹੀਂ ਕੀਤੀ ਜਾਂਦੀ, ਪੈਟਰੋਲਿੰਗ ਨਹੀਂ ਕੀਤੀ ਜਾਂਦੀ? ਲੋਕ ਤਾਂ ਇਹ ਵੀ ਕਹਿੰਦੇ ਕਿ ਕੁੰਭਕਰਨ ਦਾ ਦੂਜਾ ਨਾਮ ਰੱਖ ਦਿਓ, ਜਿਹਨੂੰ ਸ਼ਾਇਦ ਪ੍ਰਸ਼ਾਸਨ ਕਿਹਾ ਜਾਂਦਾ। ਕੀ ਪ੍ਰਸ਼ਾਸਨ ਇੰਨੀ ਗਹਿਰੀ ਨੀਂਦ ਸੁੱਤਾ ਹੈ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਸੜਕ ਦੇ ਉੱਤੇ ਜਿਹੜੀਆਂ ਦੁਕਾਨਾਂ ਆ ਉੱਥੇ ਵੀ ਸ਼ਰੇਆਮ ਰਾਤ ਨੂੰ ਸ਼ਟਰ ਪੱਟ ਕੇ ਲੱਖਾਂ ਦਾ ਸਮਾਨ ਜਿਹੜਾ ਉਹ ਚੋਰੀ ਕੀਤਾ ਜਾਂਦਾ, ਤੇ ਜਿਹੜੀਆਂ ਸੁਨਸਾਨ ਥਾਵਾਂ ਤੇ ਦੁਕਾਨਾਂ ਆ, ਘਰ, ਉਹਨਾਂ ਦਾ ਕੀ ਬਣੂਗਾ? ਵਰਮਾ ਜੀ ਵੀਰ ਨਾਲ ਨੇ ਔਰ ਇਹਨਾਂ ਦਾ ਨੁਕਸਾਨ ਹੋਇਆ, ਵੱਡਾ ਨੁਕਸਾਨ ਹੋਇਆ, ਹੁਣ ਰਿਪੇਅਰ ਕਰਾ ਰਹੇ ਨੇ। ਅੰਦਰ ਫੋਰੈਂਸਿਕ ਟੀਮ ਜਿਹੜੀ ਹੈ ਲੱਗੀ ਹੋਈ ਹੈ, ਹੋ ਸਕਦਾ ਕਿ ਚੋਰਾਂ ਨੂੰ ਜਿਹੜਾ ਟਰੇਸ ਕੀਤਾ ਜਾਵੇ। ਵੀਰ ਉਹਨਾਂ ਦਾ ਹਮਦਰਦੀ ਵੀ ਹੈ। ਬਾਈ ਜੀ, ਇਹ ਘਟਨਾ ਕਦੋਂ ਦੀ ਹੈ ਤੇ ਤੁਹਾਨੂੰ ਕਦੋਂ ਪਤਾ ਲੱਗਦਾ?
ਮੈਂ ਸਵੇਰੇ ਦਰਅਸਲ ਮੰਡੀ ਗਿਆ ਸੀ 12 ਤੇਰੀ ਗਾਰਡਨ ਦੇ ਵਿੱਚ ਸੈਰ ਕਰਨ, ਤੇ ਮੈਨੂੰ 6:30 ਵਜੇ ਫੋਨ ਆਇਆ, ਨਾਲ ਕਾਰਪੈਂਟਰ ਆ ਸਾਡੇ, ਤੇ ਉਹਨਾਂ ਦਾ ਫੋਨ ਆਇਆ ਮੈਨੂੰ, ਕਹਿੰਦੇ ਵੀ ਤੁਹਾਡੇ ਇੱਥੇ ਸ਼ਟਰ ਭੰਨੇ ਹੋਏ ਆ, ਚੋਰੀ ਹੋ ਗਈ ਲੱਗਦਾ। ਮੈਂ ਆ ਕੇ ਦੇਖਿਆ ਸ਼ਟਰ ਬਹੁਤ ਬੁਰੀ ਹਾਲਤ ਦੇ ਵਿੱਚ ਸੀ, ਅੰਦਰੋਂ ਦੇਖਿਆ ਕਾਫੀ ਚੀਜ਼ਾਂ ਵਿੱਚ ਗਾਇਬ ਸੀਗੀਆਂ, ਏਅਰਪੋਰਟ ਵਾਚਿਸ ਜਾਂ ਟੈਬਸ ਵਗੈਰਾ ਕਾਫੀ ਚੀਜ਼ਾਂ ਹੈਗੀਆਂ, ਤੇ ਹਜੇ ਉਹਦਾ ਅੰਦਾਜ਼ੇ ਲਗਾ ਰਿਹਾ ਜੀ ਕਿੰਨੇ ਪੈਸੇ ਆ ਕਿੰਨੇ ਨਹੀਂ ਆ।
ਅੰਦਾਜ਼ਾ ਕਿੰਨੇ ਕੁ ਦਾ ਨੁਕਸਾਨ ਹੈ ਜੀ?
ਸਾਢੇ ਤਿੰਨ, ਤਿੰਨ ਸਾਢੇ ਤਿੰਨ ਲੱਖ ਦਾ ਹੋਏਗਾ ਜੀ।
3.5 ਲੱਖ ਦਾ।
3 ਜਾਂ ਸਾਢੇ ਤਿੰਨ।
ਤੇ ਜੇ ਬਾਹਰ ਜਿਹੜੀ ਬਾਹਰ ਹੁਣ ਰਿਪੇਅਰ ਚੱਲ ਰਹੀ ਹੈ ਉਹ ਅਲੱਗ, ਇਸੇ ਵਿੱਚ ਪਾ ਕੇ।
ਇਹ ਵਿੱਚ ਪਾ ਕੇ ਜੀ। ਹਾਂਜੀ, DVR ਵੀ ਲੈ ਗਏ ਨਾਲ ਨਾਲੇ।
ਅੱਛਾ ਭਾਜੀ, ਜਿਹੜਾ ਸ਼ਟਰ ਪੱਟਿਆ ਹੈ, DVR ਟੀਵੀ ਵੀ ਨਾਲ ਲੈ ਗਏ, LED ਵੀ ਲੈ ਗਏ।
ਹਾਂਜੀ, TV LED ਵੀ ਲੈ ਗਏ ਆ। ਹਾਂਜੀ
ਅੱਛਾ, ਜਿੱਦਾਂ ਹੁਣ ਸ਼ਟਰ ਪੱਟਿਆ ਭਾਜੀ, ਪੱਟਣਾ ਕੋਈ ਐਦਾਂ ਤਾਂ ਹੈ ਨਹੀਂ ਕਿ ਕਾਗਜ਼ ਨੂੰ ਪੱਟਿਆ ਨਾ, ਇਹਨੂੰ ਟਾਈਮ ਤਾਂ ਲੱਗਿਆ ਹੋਊਗਾ ਬਹੁਤ ਸਾਰਾ।
ਹਾਂਜੀ ਹਾਂਜੀ।
ਔਰ ਇੱਧਰ ਤੁਹਾਡੇ ਪੈਟਰੋਲਿੰਗ ਨਹੀਂ ਹੁੰਦੀ?
ਨਹੀਂ, ਮੈਂ ਕੁਝ ਕਹਿ ਨਹੀਂ ਸਕਦਾ, ਪਰ ਟਫਨ ਗਲਾਸ ਵੀ ਦੇਖੋ ਤੋੜਿਆ, ਜਿਹੜਾ ਟੁੱਟ ਨਹੀਂ ਸਕਦਾ, ਕਿੱਡਾ ਮੋਟਾ ਗਲਾਸ ਹੈ।
ਇਹਦਾ ਮਤਲਬ ਉਹਨਾਂ ਕੋਲ ਔਜ਼ਾਰ ਹੋਣਗੇ ਪੂਰੇ।
ਹੋ ਸਕਦੇ ਆ ਜੀ ਬਾਜ਼ਾਰ ਤੋਂ ਬਿਨਾਂ।
ਤੇ ਆਹ ਜਿਹੜੇ ਟਰੱਕ ਖੜੇ ਆ, ਇਹ ਹੁਣ ਵੀ ਹੁਣੇ ਹੀ ਖੜੇ ਆ ਕਿ ਕੱਲ ਰਾਤੀ ਵੀ ਸੀਗੇ?
ਨਹੀਂ, ਰਾਤ ਨਹੀਂ ਸੀ ਜੀ,
ਰਾਤ ਨਹੀਂ ਸੀਗੇ।
ਸਵੇਰੇ ਆਏ ਆ।
ਜਿੱਦਾਂ ਸਾਹਮਣੇ ਸਰਕਾਰੀ ਦਫ਼ਤਰ ਹੈ ਜੀ, ਇੱਧਰ ਵੀ ਦੁਕਾਨਾਂ ਆ, ਵਸੋਂ ਵੀ ਆਲੇ ਦੁਆਲੇ, ਤੇ ਫਿਰ ਮੇਨ ਰੋਡ ਹੈ, ਖੜਾਕਾ ਤਾਂ ਹੋਇਆ ਹੋਣਾ।
ਮੇਨ ਰੋਡ ਆ, ਦੇਖ ਲਓ। ਉਹਦਾ ਪਤਾ ਨਹੀਂ, ਮੈਂ ਤਾਂ ਹੁਣ ਘਰ ਸੀਗਾ ਤੇ ਬਾਕੀ ਹੁਣ ਪਤਾ ਨਹੀਂ।
ਨਹੀਂ ਨਹੀਂ,
ਸਾਹਮਣੇ ਅਸੀਂ ਪੁੱਛਿਆ ਕਿਸੇ ਨੂੰ, ਕਹਿੰਦੇ ਕੋਈ ਖੜਾਕਾ ਆਇਆ ਨਹੀਂ। ਵਾਚਮੈਨ ਸਾਹਮਣੇ ਵੀ ਹੈਗੇ, ਇੱਧਰ ਵੀ ਹੈਗੇ ਆ, ਪਰ ਕਿਸੇ ਕਹਿੰਦੇ ਕੋਈ ਖੜਾਕਾ ਆਇਆ ਨਹੀਂ।
ਉਹਨਾਂ ਕੋਲ ਸਾਊਂਡ ਪ੍ਰੂਫ ਔਜ਼ਾਰ ਥੋੜੇ ਆ ਕਿ ਸਾਊਂਡ ਪ੍ਰੂਫ ਹੋ ਗਿਆ ਜੀ, ਅਸੀਂ ਖੜਕਾ ਨਹੀਂ ਹੋਣਾ।
ਸੱਬਲ ਪਾ ਕੇ ਮਰੋੜ ਦਿੱਤਾ ਉਹਨੂੰ।
ਜੀ।
ਉਹ ਸਰ ਇੱਦਾਂ ਹੋਈ ਆ, ਉਹ ਸੱਬਲ ਲੈ ਕੇ ਨਾਲ ਆਏ ਬੰਦੇ, ਸੱਬਲ ਪਾ ਕੇ ਜਦੋਂ ਲਾਈਨ ਮਰੋੜੀ, ਲਾਈਨ ਥੋੜ੍ਹੀ ਲਾਈਟ ਸੀਗੀ, ਉਹ ਸ਼ਟਰ ਜਦੋਂ ਸੱਬਲ ਵਿੱਚ ਪਾਈ ਆ, ਲਾਈਨ ਦੇ ਵਿੱਚੋਂ ਸ਼ਟਰ ਨਿਕਲ ਗਿਆ।
ਹੂੰ ਹੂੰ
ਸ਼ਟਰ ਨਿਕਲਦੇ ਨਾਲ ਉਹ ਜਦੋਂ ਛੋਟਾ ਸ਼ਟਰ ਉੱਪਰ ਗਿਆ, ਲੋਕ ਤੋੜੇ ਨਹੀਂ ਹੈਗੇ, ਉਹ ਤਕਰੀਬਨ ਉਹੀ ਤੁਹਾਡਾ ਸ਼ਟਰ ਹੀ ਬਾਹਰ ਕੱਢ ਕੇ ਉਹ ਟਫਨ ਸ਼ੀਸ਼ਾ ਤੋੜਤਾ ਇੰਟਰਲੋਕ ਮਾਰ ਕੇ।
ਭਾਜੀ, ਹੁਣ ਤੁਸੀਂ ਕੰਮ ਕਰਦੇ ਆ, ਦਿਨੇ ਆ, ਦਿਨ ਦਿਹਾੜਾ ਆ, ਚਿੱਟਾ ਦਿਨ ਆ, ਸਾਨੂੰ ਸਾਊਂਡ ਤਕਲੀਫ ਦਿੰਦੀ ਆ, ਪਤਾ ਲੱਗਦੀ ਆ। ਰਾਤ ਨੂੰ ਤਾਂ ਉਦਾਂ ਹੀ ਸ਼ਾਂਤ ਹੁੰਦਾ ਮਾਹੌਲ, ਆਵਾਜ਼ ਤਾਂ ਆਈ ਹੋਣੀ ਆ।
ਪਰ ਇਹ ਜਿਹੜਾ ਕੰਮ ਸਾਊਂਡ ਵਾਲਾ ਨਹੀਂ ਹੈਗਾ ਜੀ, ਇਹ ਤਾਂ ਬਸ ਸੱਬਲ ਪਾਈ ਸ਼ਟਰ ਉੱਪਰ ਚੱਕ ਹੋ ਗਿਆ, ਆਰਾਮ ਨਾਲ ਕਰਨ ਵਾਲਾ ਕੰਮ ਕੀਤਾ ਉਹਨੇ ਚੋਰਾਂ ਨੇ।
ਅੱਛਾ।
ਬੜੇ ਸਤਰਕ ਚੋਰ ਸੀਗੇ ਜੀ ਇਹ। ਹਾਂ, ਸਤਰਕ ਚੋਰ ਹੈ ਇਹ, ਐਰੇ ਗੈਰੇ ਦਾ ਕੰਮ ਥੋੜ੍ਹਾ ਸ਼ਟਰ ਪੱਟ ਲੈਣਾ ਜੀ, ਆਮ ਬੰਦਾ ਥੋੜ੍ਹਾ ਸ਼ਟਰ ਪੱਟ ਸਕਦਾ।
ਮਤਲਬ ਦੁਕਾਨਦਾਰ ਹੁਣ ਜਿਹਨਾਂ ਦੇ ਸ਼ਟਰ ਕਮਜ਼ੋਰ ਹੈ, ਰਿਪੇਅਰ ਕਰਾ ਲੈਣ।
ਹਾਂਜੀ ਹਾਂਜੀ, ਰਿਪੇਅਰ ਤਾਂ ਕਰਾਂਗੇ, ਦੇਖੋ ਜੀ ਕਿੰਨਾ ਕੰਮ ਖਰਚਾ ਬਣਦਾ ਇਹਨਾਂ ਦਾ ਹੁਣ, ਜੋ ਵੀ ਹੈਗਾ ਹੁਣ ਖਰਚਾ ਕਰਕੇ ਨਾ ਰਿਪੇਅਰ ਕਰਕੇ ਸ਼ਟਰ ਵਧੀਆ ਢੰਗ ਨਾਲ ਦੇਵਾਂਗਾ, ਕੋਈ ਗੱਲ ਨਹੀਂ। ਜੋ ਵੀ
ਮਤਲਬ ਤੁਹਾਡੇ ਤੋਂ ਇਹ ਸਮਝੇ ਕਿ ਜ਼ਿਆਦਾ ਸੱਟਾਂ ਮਾਰਨੀਆਂ ਨਹੀਂ ਪਈਆਂ ਉਹਨਾਂ ਨੂੰ।
ਸੱਟਾਂ ਨਹੀਂ ਮਾਰਨੀਆਂ ਵੀ ਤੁਹਾਨੂੰ ਪਤਾ, ਸੱਬਲ ਦੇ ਨਾਲ ਉਹਨਾਂ ਨੇ ਲਾਈਨ ਮਰੋੜੀ ਆ, ਸ਼ਟਰ ਥੋੜ੍ਹਾ ਜਿਹਾ ਉੱਪਰ ਗਿਆ ਅਤੇ ਬੰਦਾ ਲੰਘਦਾ ਗੱਲ ਤੇ ਟਫਨ ਸ਼ੀਸ਼ੇ ਵਿੱਚ ਆਹ ਦੇਖੋ ਇੰਟਰਲੋਕ ਪਿਆ, ਉਹ ਮਾਰਿਆ ਵਿੱਚ ਉਹਦੇ, ਆਹ ਇੰਟਰਲੋਕ ਮਾਰਿਆ ਵਿੱਚ, ਉਹ ਇੰਟਰਲੋਕ ਮਾਰ ਕੇ ਟਫਨ ਸ਼ੀਸ਼ਾ ਜਿਹੜਾ ਕਰੈਕ ਹੋ ਗਿਆ,
ਅੱਛਾ, ਇੰਟਰਲੋਕ ਮਾਰਿਆ, ਟਫਨ ਸ਼ੀਸ਼ਾ ਟੁੱਟ ਗਿਆ ਸਾਰਾ।
ਟੁੱਟ ਗਿਆ। ਟੁੱਟਣ ਦੇ ਨਾਲ ਬੰਦਾ ਅੰਦਰ ਐਂਟਰ ਹੋ ਗਿਆ। 1 ਫੁੱਟ ਸ਼ਟਰ ਚੱਕਿਆ, ਬਾਅਦ ਸਮਾਨ ਚੱਕਣ ਲੱਗਿਆ ਥੋੜ੍ਹਾ ਅੱਧਾ ਹੋਰ ਚੱਕ ਦਿੱਤਾ ਉੱਪਰ ਨੂੰ, ਅਤੇ ਨੁਕਸਾਨ ਤਾਂ ਬਾਈ ਦਾ ਹੋਇਆ।
ਆਪਣੀ ਸੱਟ ਚੋਟ ਵੀ ਨਹੀਂ ਦੇਖੀ ਕਿ ਅਸੀਂ ਜਾਂਦੇ ਆ ਤਾਂ ਕੱਚ ਹੀ ਕੱਚ ਆ।
ਵੈਸੇ ਗਲਤ ਗੱਲ ਆ, ਚਲੋ ਦੇਖੋ ਇੱਥੇ ਜਿਸ ਹਿਸਾਬ ਨਾਲ ਰੂਟ ਚੱਲਦਾ ਨਾ, ਇੱਥੇ ਥੋੜ੍ਹੀ ਪੈਟਰੋਲਿੰਗ ਚਾਹੀਦੀ ਆ, ਕਿ ਉਹ ਬੰਦਾ ਵੀ ਚਲੋ ਠੀਕ ਆ, ਬੰਦਾ ਵਧੀਆ ਬੰਦਾ ਹੈ, ਨੁਕਸਾਨ ਨਜਾਇਜ਼ ਹੋਇਆ 3.5 ਲੱਖ।
ਚਾਹੀਦੀ ਆ ਜੀ। ਬੰਦਾ ਤਾਂ ਵਧੀਆ, ਪਰ ਹੁਣ 3.5 ਲੱਖ ਦਾ ਨੁਕਸਾਨ ਆ, ਬੰਦੇ ਦੇ ਅੰਦਰ ਤਕਲੀਫ ਹੁੰਦੀ ਆ, ਅਸੀਂ ਮਹਿਸੂਸ ਕਰ ਸਕਦੇ, ਸਾਨੂੰ ਤਕਲੀਫ ਹੋ ਰਹੀ ਆ।
ਦੇਖੋ ਜੀ, ਰੁਪਈਏ ਤਾਂ 10 ਰੁਪਈਏ ਵੀ ਗੁਆਚੇ ਉਹ ਨਹੀਂ ਮਾਣ ਹੈਗੇ, ਅਤੇ ਇਹ ਤਾਂ 3.5 ਲੱਖ ਰੁਪਈਆ ਹੈ ਜੀ।
ਜੀ ਜੀ ਜੀ
ਬੰਦੇ ਦਾ ਜੋ ਵੀ ਬਣਦਾ ਮੁਆਵਜ਼ਾ ਦਵਾਉਣਾ ਚਾਹੀਦਾ ਜੀ।
ਜੀ ਜੀ ਨਾਲ ਹੀ ਆ ਬਾਈ ਹੁਣਾਂ ਤੇ। ਜੇ ਤਸਵੀਰ ਸਾਡੇ ਤੱਕ ਪਹੁੰਚ ਜਾਂਦੀ ਹੈ ਚੋਰਾਂ ਦੀ ਤਾਂ ਸਾਨੂੰ ਮਾਣ ਹੈ, ਸਾਡਾ ਪਰਿਵਾਰ ਜਿਹੜਾ ਦੇਖਦਾ ਉਹ ਅੱਧੇ ਘੰਟੇ ਦੇ ਅੰਦਰ ਅੰਦਰ ਦੱਸ ਦਿੰਦਾ ਕਿ ਬੰਦਾ ਕੌਣ ਹੈ, ਕਿੱਥੋਂ ਦਾ, ਉਹਦੀ ਪਛਾਣ ਕੀ ਹੈ। ਤੁਹਾਡੇ ਕੋਲ ਸੀਸੀਟੀਵੀ ਆ ਗਈ ਹੈ ਜੀ?
ਨਹੀਂ, ਅਜੇ ਨਹੀਂ ਆਈ।
ਹਜੇ ਆਈ ਨਹੀਂ। ਤੁਹਾਡੇ ਵਾਲੀ ਤਾਂ ਲੈ ਗਏ ਆ?
ਮੇਰੇ ਵਾਲਾ DVR ਲੈ ਗਏ ਜੀ।
ਲੈ ਗਏ ਆ। ਤੇ ਹੁਣ ਤੁਸੀਂ ਆਂਢੀਆਂ ਗੁਆਂਢੀਆਂ ਤੋਂ ਪਤਾ ਕਰ ਰਹੇ ਹੋ?
ਮੈਂ ਚੈੱਕ ਕਰਦਾ ਹੁਣ ਜਾ ਕੇ, ਹਜੇ ਮੈਂ ਇੱਥੇ ਸਹੀ ਹੈ, ਇੱਥੇ ਕੋਈ ਹੈ ਨਹੀਂ ਬੰਦਾ, ਮੈਂ ਇਕੱਲਾ ਹੀ ਹਾਂ ਤੇ ਮੈਂ ਦੇਖ ਰਿਹਾ ਹੁਣ ਥੋੜ੍ਹੀ ਦੇਰ ਚ ਆਉਂਦੇ, ਫਿਰ ਮੈਂ ਚੈੱਕ ਕਰਦਾ।
ਹੂੰ ਅੱਛਾ, ਜਿੱਦਾਂ ਤੁਹਾਡਾ ਫੋਨ ਲੈ ਗਿਆ ਜੀ, ਵਾਚਿਸ ਲੈ ਗਏ ਆ, ਉਹਨੂੰ ਟਰੈਕ ਕੀਤਾ ਜਾ ਸਕਦਾ?
ਹਾਂਜੀ, Tab ਵੀ ਹੈਗੀਆਂ ਮੇਰੀ, Tab ਹੈਗੀਆਂ ਦੋ, ਉਹ ਦੋਨਾਂ Tab ਦੀ ਚੈੱਕ ਕੀਤਾ ਜਾ ਸਕਦਾ ਵਾ।
ਪੁਲਿਸ ਨਾਲ ਗੱਲਬਾਤ? ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ, ਕੀ ਕਹਿੰਦੇ ਪਏ ਆ?
ਹਾਂ ਹਾਂਜੀ, ਸਵੇਰੇ ਆਏ ਸੀਗੇ ਸਾਰੇ ਮੇਰੇ ਕੋਲ, ਹੁਣ ਆ ਕਹਿੰਦੇ ਥੋੜ੍ਹੀ ਦੇਰ 'ਚ ਪਹਿਲਾਂ ਆਹ ਕਰਾ ਲਓ ਜਾਂਚ, ਫਿਰ ਕਰਦੇ ਹਾਂ।
ਅੰਦਰ ਫੋਰੈਂਸਿਕ ਵਾਲੀ ਜਾਂਚ ਕਹਿ ਰਹੇ ਆ।
ਹਾਂਜੀ ਹਾਂਜੀ, ਫੋਰੈਂਸਿਕ ਵਾਲੀ ਜਾਂਚ।
ਠੀਕ ਹੈ ਵਰਮਾ ਜੀ, ਸਾਨੂੰ ਹਮਦਰਦੀ ਹੈ ਤੁਹਾਡੇ ਨਾਲ। ਤੁਸੀਂ ਤਸਵੀਰਾਂ ਸਾਡੇ ਤੱਕ ਪਹੁੰਚਦੀਆਂ ਕਰ ਦਿਓ, ਅਸੀਂ ਤੁਹਾਡਾ ਪੂਰਾ ਸਾਥ ਦੇਣ ਦੀ ਕੋਸ਼ਿਸ਼ ਕਰਾਂਗੇ। ਔਰ ਜੇ ਤਸਵੀਰ ਆ ਗਈ ਉਹਨਾਂ ਦੀ, ਮੈਂ ਮਾਣ ਨਾਲ ਕਹਿ ਸਕਦਾ ਸਾਡੇ ਜਿਹੜੇ ਪਰਿਵਾਰਕ ਮੈਂਬਰ ਦੇਖ ਰਹੇ ਆ ਉਹ ਡੈਫੀਨੇਟਲੀ ਸਾਡੀ ਹੈਲਪ ਕਰਨਗੇ ਔਰ ਅਸੀਂ ਚੋਰ ਤੱਕ ਪਹੁੰਚ ਸਕਾਂਗੇ। ਔਰ ਬਾਕੀਆਂ ਨੂੰ ਵੀ ਸੁਚੇਤ ਹੋਣ ਵਾਲੀ ਗੱਲ ਆ, ਬਾਕੀਆਂ ਨੂੰ ਵੀ ਸੁਚੇਤ ਹੋਣਾ ਪੈਣਾ ਕਿ ਦੇਖੋ ਮੁੱਖ ਮਾਰਗ ਤੇ ਦੁਕਾਨ ਹੈ, ਸਾਹਮਣੇ ਸਰਕਾਰੀ ਦਫ਼ਤਰ ਹੈ, ਲੇਕਿਨ ਫਿਰ ਵੀ ਐਡਾ ਵੱਡਾ ਕਾਂਡ, ਤਾਂ ਜਿਹੜੀਆਂ ਸੁਨਸਾਨ ਥਾਵਾਂ ਤੇ ਦੁਕਾਨਾਂ ਹੋਣਗੀਆਂ ਉਹਨਾਂ ਦਾ ਕੀ ਬਣੇਗਾ? ਇਹ ਵੱਡੇ ਸਵਾਲ ਨੇ। ਔਰ ਨਾਲ ਹਾਂ ਕਰ ਲਓ ਨਾਲ ਜਿਵੇਂ ਕਹਿੰਦੇ ਆ ਕਿ ਜੀ ਦੋ ਮੂੰਹ ਲੱਗਦੇ ਆ, ਲੇਕਿਨ ਇਹਨਾਂ ਨੂੰ ਦੂਜਾ ਮੂੰਹ ਮਹਿੰਗਾ ਪੈ ਗਿਆ। ਜੇ ਫਰੰਟ ਤੋਂ ਹੀ ਕਰਦੇ ਸ਼ਾਇਦ ਮਾੜੀ ਮੋਟੀ ਆਵਾਜ਼ ਆ ਜਾਂਦੀ, ਪਰ ਹੁਣ ਇੱਕ ਹੋਰ ਜਿਹੜੀ ਨਾਲ ਦੀ ਸਾਈਡ ਆ ਉਹਨਾਂ ਨੂੰ ਥੋੜਾ ਓਹਲਾ ਮਿਲ ਗਿਆ ਚੋਰਾਂ ਨੂੰ, ਤੇ ਸ਼ਟਰ ਜਿਵੇਂ ਉਹ ਕਹਿੰਦੇ ਸੱਬਲ ਪਾ ਕੇ ਚੱਕਿਆ, ਲਾਈਨ ਮਰੋੜੀ ਆ, ਉਸ ਤੋਂ ਬਾਅਦ ਸ਼ੀਸ਼ਾ ਤੋੜਿਆ, ਟਫਨ ਸ਼ੀਸ਼ਾ ਤੋੜਿਆ ਇੰਟਰਲੌਕ ਨਾਲ ਤੇ ਆਪਣਾ ਕਾਂਡ ਕਰ ਦਿੱਤਾ। ਅੰਦਰ ਫੋਰੈਂਸਿਕ ਟੀਮ ਜਿਹੜੀ ਆ ਜਾਂਚ ਕਰ ਰਹੀ ਹੈ। ਉਮੀਦ ਕਰਦੇ ਹਾਂ ਕਿ ਚੋਰ ਜਲਦੀ ਫੜੇ ਜਾਣ, ਕਿਉਂਕਿ ਵੀਰ ਦਾ ਵੱਡਾ ਨੁਕਸਾਨ ਹੈ, 3.5 ਲੱਖ ਦਾ ਨੁਕਸਾਨ ਹੈ। ਪਤਾ ਨਹੀਂ ਬਚਦਾ ਸਾਲ 'ਚ ਕੁਝ ਕਿ ਨਹੀਂ ਬਚਦਾ, ਕਿਉਂਕਿ ਅੱਜ ਕੱਲ੍ਹ ਕੰਪੀਟੀਸ਼ਨ ਵੀ ਬਹੁਤ ਹੋ ਗਿਆ। ਐਡਾ ਵੱਡਾ ਨੁਕਸਾਨ ਜਿਹੜਾ ਆ ਉਹ ਦਿਲ ਨੂੰ ਬਹੁਤ ਭਾਰ ਦੇ ਦਿੰਦਾ। ਉਮੀਦ ਕਰਦੇ ਹਾਂ ਪ੍ਰਸ਼ਾਸਨ ਜਾਗੇਗਾ ਤੇ ਜਲਦ ਤੋਂ ਜਲਦ ਸਖਤ ਕਾਰਵਾਈ ਹੋਵੇਗੀ, ਕਿਉਂਕਿ ਕਿਹਾ ਜਾਂਦਾ ਹੈ ਕਿ ਪੁਲਿਸ ਦੇ ਡੰਡੇ ਮੂਹਰੇ ਭੂਤ ਨੱਚਦਾ। ਔਰ ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀ, ਪੁਲਿਸ ਚਾਹਵੇ ਤਾਂ ਮਿੱਟੀ 'ਚੋਂ ਵੀ ਮੱਛੀ ਫੜ ਸਕਦੀ ਹੈ। ਪੁਲਿਸ ਚਾਹਵੇ ਤਾਂ ਕੀ ਕੁਝ ਨਹੀਂ ਹੋ ਸਕਦਾ, ਪ੍ਰਸ਼ਾਸਨ ਚਾਹਵੇ ਤਾਂ ਕੀ ਕੁਝ ਨਹੀਂ ਹੋ ਸਕਦਾ। ਇਹ ਚੋਰ ਕਿਹੜਾ ਚੋਰੀ ਕਰਨ ਤੋਂ ਬਾਅਦ ਹੁਣ ਥਾਈਲੈਂਡ ਜਾਂ ਨੇਪਾਲ ਭੱਜ ਗਏ ਹੋਣੇ ਆ। ਜੇ ਟਰੇਸ ਕਰਨੇ ਹੋਣ ਤਾਂ ਕੀਤੇ ਜਾ ਸਕਦੇ, ਕਿਉਂਕਿ ਇਹਨਾਂ ਤੋਂ ਜਿਹੜਾ ਸਮਾਨ ਲੈ ਕੇ ਗਏ ਆ ਉਹਨੂੰ ਟਰੈਕ ਕੀਤਾ ਜਾ ਸਕਦਾ। ਉਮੀਦ ਕਰਦੇ ਆ ਚੋਰ ਜਲਦੀ ਫੜੇ ਜਾਣਗੇ। ਬਹੁਤ ਬਹੁਤ ਸ਼ੁਕਰੀਆ।